ਸਤਿ ਸ਼੍ਰੀ ਅਕਾਲ ਜੀ। ਇੱਕ ਸਾਨੂੰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਸੇ ਇੱਕ ਪਰਿਵਾਰ ਨੂੰ ਮੌੜ ਸਬ ਡਿਵੀਜ਼ਨ ਦੇ ਵਿੱਚ ਅ, ਇੱਕ ਧਮਕੀ ਭਰੀ ਚਿੱਠੀ ਮਿਲੀ ਸੀਗੀ ਖ਼ਾਲਿਸਤਾਨ ਦੇ ਨਾਂ ਦੀ, ਜਿਹਦੇ ਵਿੱਚ ਉਹਨਾਂ ਕੋਲੋਂ ਛੇ ਲੱਖ ਦੀ ਫਿਰੌਤੀ ਮੰਗੀ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਫੋਨ ਤੇ ਵੀ ਕਾਲ ਆਉਣੀ ਸ਼ੁਰੂ ਹੋ ਗਈ, ਜਿਹਦੇ ਵਿੱਚ ਪਹਿਲਾਂ ਛੇ ਲੱਖ ਤੇ ਬਾਅਦ ਦੇ ਵਿੱਚ ਵੱਖ-ਵੱਖ ਰਕਮਾਂ ਉਹਨਾਂ ਤੋਂ ਮੰਗੀ ਗਈਆਂ। ਤੇ ਇਹਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੀ ਟੀਮਸ ਨੇ, ਸਬ ਡਿਵੀਜ਼ਨ ਦੀ ਟੀਮ ਨੇ, ਉਸ ਤੋਂ ਇਲਾਵਾ ਐਸ ਪੀ ਡੀ, ਡੀ ਐਸ ਪੀ ਡੀ ਅਤੇ ਸੀ ਆਈ ਏ ਦੇ ਸਟਾਫ ਨੇ ਅ, ਜਿਹੜਾ ਹੈਗਾ ਜੁਆਇੰਟਲੀ ਇਸ ਆਪਰੇਸ਼ਨ ਨੂੰ ਕਰਕੇ ਤੇ ਜਿਹੜੇ ਬੰਦੇ ਹੈਗੇ ਆਇਡੈਂਟੀਫਾਈ ਕਰਕੇ ਜਿਹੜਾ ਮੇਨ ਕਨਸਪੀਰੇਟਰ ਹੈ ਉਹਨੂੰ ਅਰੈਸਟ ਕਰ ਲਿਆ। ਮੇਨ ਕਨਸਪੀਰੇਟਰ ਜਿਹੜਾ ਹੈਗਾ ਉਹਦਾ ਨਾਮ ਹੈਗਾ ਕਰਮ ਸਿੰਘ ਉਰਫ ਨਿੱਕਾ। ਇਹ ਪਿੰਡ ਟਿਪਾਲੀ ਦਾ ਰਹਿਣ ਵਾਲਾ ਹੈਗਾ, ਸਬ ਡਿਵੀਜ਼ਨ ਫੂਲ ਦੇ ਵਿੱਚ ਹੀ। ਇਹਦੀ ਉਮਰ ਉਨੱਤੀ ਸਾਲ ਹੈ। ਇਹ ਇਹਨਾਂ ਦੇ ਜਿਹੜੇ ਜ਼ਮੀਂਦਾਰ ਹੈਗੇ, ਜਿਨ੍ਹਾਂ ਜਿਹਦੇ ਇਸ ਪਰਿਵਾਰ ਨੂੰ ਧਮਕੀਆਂ ਮਿਲੀ ਸੀਗੀ, ਉਹਨਾਂ ਦੇ ਘਰੇ ਹੀ ਕਾਫੀ ਸਾਲਾਂ ਦਾ ਕੰਮ ਕਰਦਾ ਹੈ। ਤੇ ਜਿਹੜੇ ਦੋ ਬਾਕੀ ਇਹਦੇ ਐਸੋਸੀਏਟਸ ਹੈਗੇ, ਜਿਹਦੇ ਬਾਰੇ ਇਹਨੇ ਦੱਸਿਆ ਕਿ ਦੋ ਐਸੋਸੀਏਟਸ ਇਹਨਾਂ ਦੇ ਘਰੇ, ਇਸ ਪਰਿਵਾਰ ਦੇ ਘਰੇ ਕੋਈ ਕੰਮ ਕਰਨ ਲਈ ਆਏ ਸੀਗੇ ਕੰਟਰੈਕਟ ਤੇ, ਤਾਂ ਕਿ ਇਹਨਾਂ ਨੇ ਉੱਥੇ ਕੰਮ ਕੀਤਾ ਸੀਗਾ। ਉਸੇ ਦੌਰਾਨ ਇਹਨਾਂ ਨੇ ਮਿਲ ਕੇ ਪਲਾਨ ਬਣਾਇਆ ਕਿ ਇਹਨਾਂ ਤੋਂ, ਇਸ ਪਰਿਵਾਰ ਤੋਂ ਜਿਹੜਾ ਹੈਗਾ ਇਸ ਤਰੀਕੇ ਦੀ ਧਮਕੀ ਦੀ ਚਿੱਠੀ ਅਤੇ ਫੋਨ ਕਾਲਾਂ ਕਰਕੇ ਫਿਰੌਤੀ ਮੰਗੀ ਜਾਵੇ। ਪਰ ਸਾਡੀ ਪੁਲਿਸ ਨੇ ਆਪਣੀ ਤਫਤੀਸ਼ ਮਿਹਨਤ ਨਾਲ ਕਰਕੇ ਤੇ ਇਸ ਕੇਸ ਨੂੰ ਸੋਲਵ ਕਰਕੇ ਮੇਨ ਕਨਸਪੀਰੇਟਰ ਅਰੈਸਟ ਕਰ ਲਿਆ। ਬਾਕੀ ਦੋ ਬੰਦੇ ਜਿਹੜੇ ਰਹਿੰਦੇ ਉਹ ਵੀ ਜਲਦੀ ਫੜ ਲਏ।
ਸਰ, ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਇਹਦਾ ਬੈਕਗ੍ਰਾਉਂਡ ਕੁਛ ਨਹੀਂ ਜੀ, ਇਹ ਤਾਂ ਇਹਨਾਂ ਦੇ ਘਰੇ ਕੰਮ ਕਰਦਾ ਸੀਗਾ, ਐਜ਼ ਜਿੰਨਾ ਆਪਾਂ ਕਹਿੰਦੇ ਐ ਸੀਰੀ ਕੰਮ ਕਰਦਾ ਸੀ। ਤੇ ਜਿਹੜੇ ਦੋ ਬਾਕੀ ਬੰਦੇ ਹੈਗੇ ਉਹ ਵੀ ਪੀਓਪੀ ਵਗੈਰਾ ਦੇ ਠੇਕੇ ਤੇ ਕੰਮ ਕਰਦੇ ਹੈਗੇ। ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਸਾਹਮਣੇ ਨਹੀਂ ਆਇਆ ਤੇ ਬਾਕੀ ਜਦੋਂ ਬੰਦੇ ਫੜੇ ਜਾਣਗੇ ਉਹ ਵੀ ਫਿਰ ਕਲੀਅਰ।
ਸਰ, ਜਿਹੜੀ ਫਿਰੌਤੀ ਮੰਗੀ ਸੀ, ਕਿੰਨੇ ਪੈਸੇ ਮੰਗੇ?
ਪਹਿਲਾਂ ਛੇ ਲੱਖ ਦੀ ਫਿਰੌਤੀ ਮੰਗੀ ਸੀਗੀ, ਉਹ ਤੋਂ ਬਾਅਦ ਇਹ ਥੋੜਾ ਘੱਟ ਵੱਧ ਉਹਨੂੰ ਕਰਦੇ ਰਹੇ। ਜਦੋਂ ਕਿ ਜਦੋਂ ਤੱਕ ਪਰਿਵਾਰ ਨੇ ਨਹੀਂ ਦਿੱਤੀ ਤਾਂ ਥੋੜਾ ਉਹ ਫਿਰ ਉਹਨੂੰ ਘਟਾਉਂਦੇ ਵੀ ਗਏ।
ਫਿਰੌਤੀ ਸਰ ਵੀ ਉਹਦੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀ ਕਿ ਵੀ ਕਿਡਨੈਪ ਕਰਨ ਦੀ ਹੈ ਜੀ ਕੁਛ?
ਹਾਂ, ਮਤਲਬ ਇੱਕ ਧਮਕੀ ਬਣੀ ਚਿੱਠੀ ਸੀਗੀ ਜਿਹਦੇ ਵਿੱਚ ਇਹ ਕਹਿ ਰਹੇ ਸੀਗੇ ਕਿ ਤੁਸੀਂ ਨਹੀਂ ਕਰੋਗੇ ਤੁਹਾਡਾ ਨੁਕਸਾਨ ਹੈ।
ਸਰ, ਕੀ ਮੁੱਖ ਮਕਸਦ ਕੀ ਸੀ? ਵੀ ਪੈਸੇ ਹੀ ਲੈਣਾ ਸੀ, ਕੋਈ ਕੋਈ ਹੋਰ ਵੀ ਸੀ ਉਹਨਾਂ ਨੂੰ?
ਇਹਦਾ ਜੀ ਮੁੱਖ ਮਕਸਦ ਪੈਸੇ ਦਾ ਲਾਲਚ ਸੀਗਾ ਤੇ ਉਹ ਉਸੇ ਕਰਕੇ ਇਹਨਾਂ ਨੇ ਜਿਹੜਾ ਤਿੰਨਾਂ ਨੇ ਮਿਲ ਕੇ ਕਿਹਾ ਕਿ ਜ਼ਮੀਂਦਾਰ ਪਰਿਵਾਰ ਹੈ, ਪੁਰਾਣਾ ਜਾਣਕਾਰ ਸੀਗਾ, ਪਰਿਵਾਰ ਦੇ ਭੇਦ ਇਹਨਾਂ ਨੂੰ ਪਤਾ ਹੋਣੇ, ਤਾਂ ਫਿਰ ਉਸ ਕਰਕੇ ਇਹਨੇ ਜਿਹੜੀ ਸਾਜ਼ਿਸ਼ ਰਚੀ ਸੀ।
ਜਿਨ੍ਹਾਂ ਤੋਂ ਪੈਸੇ
ਇਹ ਕਿਸੇ ਉਸ ਜ- ਜਥੇਬੰਦੀ ਨਾਲ ਮਿਲੇ ਹੋਏ ਆ ਕਿ ਜੇ ਇਕੱਲੇ ਸੀ?
ਕਿਸੇ ਨਾਲ ਹੁਣ ਤੱਕ ਇਹ ਗੱਲ ਸਾਹਮਣੇ ਨਹੀਂ ਹੈ, ਇੰਡੀਪੈਂਡੈਂਟ ਇਹਨਾਂ ਦਾ ਇਹ ਕੰਮ ਲੱਗਦਾ।
ਜਿਨ੍ਹਾਂ ਤੋਂ ਪੈਸੇ ਮੰਗੇ ਗਏ, ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਪਰਿਵਾਰ ਜਿਹੜਾ ਹੈਗਾ ਉਹ ਜ਼ਮੀਂਦਾਰ ਹੈਗਾ, ਉਹ ਹੀ ਇਸੀ ਇਲਾਕੇ ਦਾ ਰਹਿਣ ਵਾਲਾ ਹੈਗਾ। ਬਾਕੀ ਉਹਨਾਂ ਦੀ ਜ਼ਿਆਦਾ ਸੇਫਟੀ ਕਰਕੇ ਜ਼ਿਆਦਾ ਅਸੀਂ ਪਹਿਚਾਣ ਨਹੀਂ ਦੇਣਾ ਚਾਹੁੰਦੇ।
ਅਹ ਕਿੰਨੀ ਕੁ ਦੇਰ ਤੋਂ ਕੰਮ ਕਰਦਾ ਸੀ ਸਰ ਇਹਨਾਂ ਦੇ ਘਰੇ?
ਕਈ ਸਾਲਾਂ ਦਾ, ਵਾਹਵਾ ਸਾਲਾਂ ਦਾ ਕੰਮ ਕਰ ਰਿਹਾ ਸੀ।
ਸਰ, ਜਿਹੜੀ ਤੁਸੀਂ ਫਿਰੌਤੀ ਦੇ ਰਹੇ ਹੋ, ਲੈਟਰ ਭੇਜੇ ਸੀ, ਖਾਲਿਸਤਾਨ ਦੇ ਨਾਂ ਤੇ ਸੀ?
ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਅਸੀਂ ਖ਼ਾਲਿਸਤਾਨ ਨਾਲ ਸੰਬੰਧਿਤ ਆਰਗੇਨਾਈਜੇਸ਼ਨ ਹੈਗੇ ਤੇ ਇਸ ਕਰਕੇ ਅਸੀਂ ਤੁਹਾਨੂੰ ਉਹ ਉਸ ਉਸ ਦਾ ਬੈਕਗ੍ਰਾਉਂਡ ਬਣਾ ਕੇ ਇਹਨਾਂ ਨੇ ਧਮਕੀ ਦਿੱਤੀ ਸੀ ਤਾਂ ਕਿ ਪਰਿਵਾਰ ਡਰ ਜਾਵੇ।
ਤੇ ਕਿੰਨੀ ਦੇਰ 'ਚ ਸਰ ਟਰੇਸ ਕਰ ਲਿਆ ਜੀ ਇਹ?
ਇਹ ਥੋੜੇ ਦਿਨ ਲੱਗੇ ਸਾਨੂੰ, ਬਟ ਸਾਡੀ ਟੀਮਸ ਕੰਟੀਨਿਊਸ ਲੱਗੀ ਰਹੀ, ਟੈਕਨੀਕਲ ਐਵੀਡੈਂਸ ਦੇ ਬੇਸਿਸ ਤੇ, ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਉਹਨੂੰ ਅਸੀਂ ਕਵਰ ਕੀਤਾ।
ਤੇ ਰਿਮਾਂਡ ਲੈ ਲਿਆ ਜੀ ਉਹਦਾ?
ਉਹ ਜਿਹੜਾ ਵੀ ਲੀਗਲ ਪ੍ਰੋਸੀਜਰ ਹੈ ਸਾਰਾ ਪ੍ਰੋਪਰ ਹੈ।
ਹੋਰ ਤਾਂ ਨਹੀਂ ਘਟਨਾ ਇਹਨਾਂ ਦਾ ਸੰਬੰਧ ਕਿਸੇ ਨਾਲ?
ਨਹੀਂ, ਹੋਰ ਕਿਸੇ ਘਟਨਾ ਨਾਲ ਹੁਣ ਤੱਕ ਤਾਂ ਗੱਲ ਸਾਹਮਣੇ ਨਹੀਂ ਆਈ। ਜੇ ਆਏਗੀ ਤਾਂ ਅਸੀਂ ਤੁਹਾਨੂੰ ਬਰੀਫ ਕਰਾਂਗੇ।
ਠੀਕ।
Thank.